Garhshankar ਦੇ ਪਿੰਡ ਰਾਮਪੁਰ ਬਿਲੜੋ ਦੇ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਨਗਦੀ ਸਮੇਤ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਸਮਾਨ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਹੈ।
ਮੇਰਾ ਨਾਮ ਤੇਲੂ ਰਾਮ ਸਨ of Shankar Das, ਰਾਮਪੁਰ ਬਿੱਲੜੋਂ। ਅੱਜ ਸਵੇਰੇ ਅਸੀਂ ਸਾਢੇ ਕੁ ਪੰਜ ਵਜੇ ਆਪਣੀ ਹਵੇਲੀ ਗਏ ਪਸ਼ੂਆਂ ਦਾ ਕੰਮ ਕਰਨ ਵਾਸਤੇ ਅਤੇ ਸਵਾ ਸਾਢੇ ਕੁ ਛੇ ਵਜੇ ਸਾਨੂੰ ਪਤਾ ਲੱਗਿਆ ਕਿ ਸਾਡੇ ਘਰ ਅੱਗ ਲੱਗ ਗਈ। ਜਦੋਂ ਅਸੀਂ ਆਏ ਤਾਂ ਅਸੀਂ ਇਸ ਜਗ੍ਹਾ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀਗੀ ਅਤੇ ਸਾਰੇ ਆਂਢੀ ਗੁਆਂਢੀਆਂ ਨੇ ਦੌੜ ਭੱਜ ਕਰਕੇ ਅੱਗ ਨੂੰ ਬੁਝਾਇਆ। ਫਿਰ ਅਸੀਂ ਜਦੋਂ ਸਮਾਨ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਕੱਪੜੇ ਤਾਂ ਅੱਧੇ ਹੋਏ ਸੜੇ ਹੋਏ ਸੀਗੇ, ਇਹਦੇ ਵਿੱਚ ਮੇਰੀ ਬੇਟੀ ਦਾ ਮੰਗਲ ਸੂਤਰ, ਦੋ ਉਹਦੀਆਂ ਅੰਗੂਠੀਆਂ, ਇੱਕ ਮੇਰੀ ਘਰ ਵਾਲੀ ਦੀ ਵਾਲੀਆਂ, ਉਹ ਤਿੰਨ ਹਜ਼ਾਰ ਰੁਪਇਆ। ਇਹ ਜਿਹੜਾ ਗੋਲਡ ਦਾ ਸਮਾਨ ਸੀਗਾ ਉਹ ਵੀ ਇਹਦੇ ਵਿੱਚ ਹੀ ਸੀਗਾ। ਇਹਦੇ ਵਿੱਚ ਹੀ ਇੱਕ ਚੈਨੀ ਮੇਰੇ ਬੇਟੇ ਦੀ ਔਰ ਸੌ ਦੋ ਸੌ ਰੁਪਇਆ ਖੁੱਲ੍ਹਾ ਪਿਆ ਸੀ। ਇੱਕ ਨਕਲੀ ਆਰਟੀਫਿਸ਼ਲ ਜਿਹੜੇ ਗਜਰੇ ਹੁੰਦੇ ਉਹ ਪਏ ਸੀਗੇ, ਉਹ ਦੋ ਪਏ ਸੀਗੇ। ਔਰ ਉਹ ਜਿਹੜਾ ਗੋਲਡ ਦਾ ਸਮਾਨ ਸੀਗਾ ਉਹ ਕੋਈ ਵੀ ਸਮਾਨ ਨਹੀਂ ਸੀਗਾ। ਅਤੇ ਸਾਨੂੰ ਤਾਂ ਇੱਦਾਂ ਲੱਗਦਾ ਹੈ, ਜਿੱਥੇ ਤੱਕ ਸਾਡੀ ਸੋਚ ਹੈ, ਸਮਝ ਹੈ, ਕਿ ਬੰਦੇ ਨੇ ਇੱਥੇ ਚੋਰੀ ਕੀਤੀ ਅਤੇ ਬਾਅਦ ਵਿੱਚ ਇੱਥੇ ਅੱਗ ਲਗਾਤੀ ਕਿ ਮੇਰੇ ਜਿਹੜੇ ਚੋਰੀ ਦੇ ਸਬੂਤ ਹੀ ਖਤਮ ਹੋ ਜਾਣ। ਹੋਰ ਕੋਈ ਚਾਂਸ ਹੈ ਨਹੀਂ ਇਸ ਤਰ੍ਹਾਂ ਦਾ। ਲਗਭਗ ਸਾਢੇ ਕੁ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਕੀ ਮੰਗ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੰਗ ਕੀਤੀ ਇਹੀ ਜਾ ਰਹੀ ਹੈ ਕਿ ਇਹ ਜਿਹੜੇ ਇੱਦਾਂ ਦੇ ਅਨਸਰ ਹੈ, ਕੁਛ ਸਖਤੀ ਕੀਤੀ ਜਾਵੇ ਜੇ।
ਬਹੁਤ ਮਾੜੀ ਗੱਲ ਆ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਆ ਕੇ ਦੇਖਿਆ ਇੱਥੇ ਇਹ ਵਿਚਾਰੇ ਦਾ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ। ਮਿਹਨਤੀ ਬੰਦਾ, ਜਿਸ ਬੰਦੇ ਨੇ ਵੀ ਕੰਮ ਕੀਤਾ ਬਹੁਤ ਗਲਤ ਕੀਤਾ। ਅਸੀਂ ਤਾਂ ਆ ਕੇ ਦੇਖਿਆ ਤਾਂ ਅੱਗ ਉੱਗ ਲੱਗੀ ਹੋਈ ਸੀ, ਪਰੇਸ਼ਾਨ ਸਾਰੇ ਸੀਗੇ। ਇਹ ਤਾਂ ਸਮਾਨ ਇਹਨਾਂ ਦਾ ਵਿਚਾਰਿਆਂ ਦਾ ਵਿੱਚ ਹੈ ਨਹੀਂ ਸੀ। ਬਹੁਤ ਮਾੜੀ ਗੱਲ ਆ ਵੀ ਇਹ ਚੀਜ਼ਾਂ 'ਤੇ ਨੱਥ ਪੈਣੀ ਚਾਹੀਦੀ। ਸਾਡੇ ਨਾਲ ਤਾਂ ਮਤਲਬ ਕਿ ਗਲਤ ਹੋ ਰਿਹਾ ਜੋ ਵੀ ਹੋ ਰਿਹਾ।
ਮੈਂ ਪਿੰਡ ਬੇੜੋਂ ਦਾ ਸਰਪੰਚ ਹਾਂ। ਕਿਹਾ ਜਿੱਦਾਂ ਨਾ ਕਿਸੇ ਨੇ ਚੋਰੀ ਕਰਕੇ ਨਾਂ ਨਿਸ਼ਾਨ ਮਿਟਾ ਦਿੰਦਾ ਬਈ ਵੀ ਮੈਂ ਚੋਰੀ ਕੀਤੀ ਹੈ, ਬਈ ਨਿਸ਼ਾਨ ਨਾ ਰਹਿਣਾ ਵੀ ਅੱਗੇ ਲੱਗੀ ਇੱਥੇ। ਇਹਨਾਂ ਦਾ ਕੋਈ ਗੋਲਡ ਸੀਗਾ ਤਿੰਨ ਚਾਰ ਲੱਖ ਰੁਪਏ ਦਾ, ਉਹ ਲੈ ਗਏ, ਹੋਰ ਕੱਪੜੇ ਸੀਗੇ, ਬਾਕੀ ਬਚਾਅ ਹੋ ਗਿਆ, ਬੈੱਡ ਬੁੱਡ ਸਾਰੇ ਇੱਥੇ ਸੀਗੇ, ਬਚਾਅ ਹੋ ਗਿਆ। ਮਤਲਬ ਕਿ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਅੱਗੇ ਕਹਿੰਦੇ ਵੀ ਇੱਦਾਂ ਦੇ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜਾ ਕਿਸੇ ਦਾ ਨੁਕਸਾਨ ਕਰਦੇ, ਕਿਸੇ ਦਾ ਬੰਦਾ ਮਿਹਨਤੀ ਮਿੱਲ 'ਚ ਕੰਮ ਕਰਦਾ ਹੈ, ਦਿਨ ਰਾਤ ਮਿਹਨਤ ਕਰਦਾ ਜੀ। ਬਾੜੇ ਗਏ ਮੈਸਾਂ ਚੋਣ ਜਾਂ ਕੁਛ ਕਰਨ ਗਏ, ਉਹਦੇ ਬਾਅਦ ਆਹ ਕੰਮ ਹੋ ਗਿਆ ਜੀ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨੂੰ ਥੋੜ੍ਹਾ ਨੱਥ ਪਾਈ ਜਾਵੇ ਬੰਦੇ ਨੂੰ।
ਚੋਰੀ ਹੋਈ ਹੈ।
ਹਾਂਜੀ, ਅੱਜ ਸਵੇਰੇ ਸਾਨੂੰ ਅ, ਅ, ਸੂਚਨਾ ਮਿਲੀ ਹੈ ਬਿਰੜੋਂ ਪਿੰਡ ਤੋਂ, ਸਰਪੰਚ ਦੇ ਫੋਨ 'ਤੇ ਦੱਸਿਆ ਵੀ ਤੇਲੂ ਰਾਮ ਅ, ਪੁੱਤਰ ਸ਼ੰਕਰ ਦਾਸ ਵਾਸੀ ਬਿਰੜੋਂ ਦੇ ਘਰ ਚੋਰੀ ਹੋਈ ਹੈ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ। ਚੋਰੀ ਦੇ ਦੌਰਾਨ ਬਰੀਫ ਕੇਸ ਦੇ ਵਿੱਚ ਸਮਾਨ ਗਾਇਬ ਹੋਇਆ ਅਤੇ ਉਹਨੂੰ ਜਾਂਦੇ ਹੋਏ ਉਹ ਅੱਗ ਲਾ ਗਏ। ਬਾਕੀ ਤਫਤੀਸ਼ ਕਰ ਰਹੇ ਹਾਂ।
ਸਰ, ਕਹਿੰਦੇ ਅੱਗ ਵੀ ਲਗਾ ਕੇ ਜੀ ਇਹ ਸਮਾਨ ਨੂੰ?
ਹਾਂਜੀ ਹਾਂਜੀ ਉਹ ਬਰੀਫ ਕੇਸ ਵਿੱਚੋਂ ਜੋ ਸਮਾਨ ਸੀ ਉਹ ਵਿੱਚੋਂ ਲੈ ਗਏ ਅਤੇ ਜਾਂਦੇ ਹੋਏ ਅੱਗ ਲਾ ਗਏ ਉਹਨੂੰ।
ਸਰ, ਕੀ ਪੜਤਾਲ ਕੀਤੀ ਜਾ ਰਹੀ ਹੈ, ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਤਫਤੀਸ਼ ਕਰ ਰਹੇ ਹਾਂ, ਦੇਖਦੇ ਹਾਂ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਰ ਦਿੰਦੇ ਕਾਰਵਾਈ।